ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਦੀ ਜਿਹੜੀ ਵਕੀਲ ਭਾਈਚਾਰੇ ਵਾਲੀ ਵੀਡੀਓ ਚੱਲ ਰਹੀ ਆ, ਮੇਰਾ ਕੋਈ ਮਕਸਦ ਨਹੀਂ ਸੀ ਵਕੀਲ ਭਾਈਚਾਰੇ ਨੂੰ ਠੇਸ ਪਹੁੰਚਾਉਣ ਦਾ, ਨਾ ਮੇਰੀ ਕੋਈ ਵਕੀਲ ਭਾਈਚਾਰੇ ਨਾਲ ਟਸਲਬਾਜ਼ੀ ਆ। ਵਕੀਲ ਭਾਈਚਾਰਾ ਤੇ ਮੇਰੇ ਪਰਿਵਾਰਾਂ ਦੀ ਤਰ੍ਹਾਂ ਆ, ਮੇਰੇ ਭਰਾਵਾਂ ਦੀ ਤਰ੍ਹਾਂ ਆ। ਮੇਰੇ ਕਿੰਨੇ ਕੇਸ ਵਕੀਲ ਭਾਈਚਾਰਾ ਲੜ ਰਿਹਾ, ਜਿਨ੍ਹਾਂ ਚੋਂ ਕਈ ਕੇਸ ਮੈਨੂੰ ਵਕੀਲ ਭਾਈਚਾਰਾ ਜਿਤਾ ਚੁੱਕਾ ਤੇ ਕਈ ਕੇਸ ਅਜੇ ਵੀ ਵਕੀਲ ਭਾਈਚਾਰਾ ਮੇਰੇ ਲੜ ਰਿਹਾ। ਮੇਰੇ ਤੇ ਭਰਾ ਨੇ, ਮੇਰੇ ਪਰਿਵਾਰ ਨੇ, ਤੇ ਨਾ ਹੀ ਮੇਰੇ ਕੋਈ ਉਹਨਾਂ ਨਾਲ ਵੈਰ ਵਿਰੋਧ ਆ। ਮੈਂ ਕਿਉਂ ਉਹਨਾਂ ਦੇ ਬਾਰੇ ਗੱਲ ਕਰੂੰਗਾ? ਇਹ ਗੱਲ ਮੈਂ ਤਾਂ ਕੀਤੀ ਕਿ ਜਿਹੜੇ ਹੈਰੋਇਨ ਸਮੈਕ ਵਾਲੇ ਸਮਗਲਰ ਨੇ, ਜੇ ਉਹਨਾਂ ਤੋਂ ਕੋਈ ਵੱਡੀ ਖੇਪ ਫੜੀ ਜਾਂਦੀ ਆ ਜਾਂ ਉਹ ਉਹਨਾਂ ਤੇ ਦੋ ਤਿੰਨ ਵਾਰ ਪਰਚਾ ਹੋ ਜਾਂਦਾ, ਐਫ ਆਈ ਆਰ ਹੋ ਜਾਂਦੀ ਆ, ਉਹਨਾਂ ਦੇ ਕੇਸ ਜਿਹੜੇ ਜ਼ਮਾਨਤੀਏ ਆਪਦੇ ਨੰਬਰ ਲਵਾ ਕੇ ਜ਼ਮਾਨਤ ਦਿੰਦੇ ਆ, ਉਹ ਜ਼ਮਾਨਤ ਨਾ ਦੇਣ, ਨੰਬਰਦਾਰ ਗਵਾਹੀ ਨਾ ਪਾਉਣ, ਵਕੀਲ ਉਹਨਾਂ ਦੇ ਕੇਸ ਜਿਹੜੇ ਉਹ ਨਾ ਲੜਨ ਤੇ ਲੰਮਾ ਸਮਾਂ ਉਹ ਜਿਹੜੇ ਸਮਗਲਰ ਆ ਉਹ ਜੇਲ੍ਹ 'ਚ ਰਹਿਣ, ਉਹਨਾਂ ਨੂੰ ਸੇਕ ਲੱਗੇ ਤੇ ਉਹ ਸੁਧਰ ਸਕਣ ਤੇ ਸਾਡਾ ਸਮਾਜ ਜਿਹੜਾ ਉਹ ਬਚ ਸਕੇ, ਰਿਆ ਉਹ ਰੁਕਣ, ਪੁੱਤ ਆਪਦੀਆਂ ਜਵਾਨੀਆਂ ਮਾਣਨ ਤੇ ਸਾਡਾ ਸਮਾਜ ਤਰੱਕੀ ਕਰੇ। ਪਰ ਫਿਰ ਵੀ ਜੇ ਵਕੀਲ ਭਾਈਚਾਰੇ ਨੂੰ ਠੇਸ ਪਹੁੰਚੀ ਆ ਤੇ ਮੈਂ ਉਸ ਦੇ ਲਈ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।